ਆ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਬਹੁਤ ਮਾੜਾ ਦਿਖਾਇਆ ਗਿਆ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਫਿਲਮ ਆ ਜਿਹੜੀ ਐਮਰਜੈਂਸੀ ਕੰਗਨਾ ਰਣੌਤ ਦੀ, ਇਹ 1984 ਦੇ ਮਾਹੌਲ ਦੇ ਉੱਪਰ ਬਣੀ ਹੋਈ ਆ ਤੇ ਇਸ ਫਿਲਮ ਦੇ ਜ਼ਰੀਏ ਦੁਬਾਰੇ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਨਾ ਰਣੌਤ ਦੀ ਆ ਐਮਰਜੈਂਸੀ ਫਿਲਮ ਤਾਂ ਰਿਲੀਜ਼ ਕਰਤੀ, ਇਹਨੂੰ ਤਾਂ ਤੁਸੀਂ ਪਰਮਿਸ਼ਨ ਦੇਤੀ, ਪਰ ਜਿਹੜੀ ਸਾਡੇ ਦਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਬਈ? ਉਹਦੇ ਵਿੱਚ ਤੁਸੀਂ ਹਜ਼ਾਰਾਂ ਗਲਤੀਆਂ ਕੱਢਤੀਆਂ, ਜਿਹੜੀ ਫਿਲਮ ਤੋਂ ਸਾਡੇ ਜਵਾਕਾਂ ਨੇ ਕੁਝ ਸਿੱਖਣਾ ਸੀ, ਤੇ ਜਿਹੜੀ ਫਿਲਮ ਦੇ ਜ਼ਰੀਏ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਫਿਲਮਾਂ ਨੂੰ ਤੁਸੀਂ ਪਰਮਿਸ਼ਨਾਂ ਦੇ ਰਹੇ ਹੋ। ਪਹਿਲਾ ਸਵਾਲ ਤਾਂ ਮੇਰਾ ਸੈਂਸਰ ਬੋਰਡ ਦੇ ਉੱਪਰ ਆ। ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੁਝ ਸਿੱਖਣਗੇ ਜਾਂ ਸਾਡੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਆ, ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਕ ਸਿੱਖਣਗੇ? ਮੈਨੂੰ ਦੱਸੋ ਤੁਸੀਂ। ਜਿਨ੍ਹਾਂ ਦੇ ਬਾਰੇ ਸਾਡੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ, ਮਹਾਨ ਸ਼ਖਸੀਅਤਾਂ ਜਸਵੰਤ ਸਿੰਘ ਖਾਲੜਾ ਜੀ ਵਰਗੀਆਂ, ਉਹਨਾਂ ਦੀਆਂ ਫਿਲਮਾਂ ਤਾਂ ਕਰ ਦਿੱਤੀਆਂ ਜਾਂਦੀਆਂ ਬੈਨ, ਤੇ ਇਹੋ ਜਿਹੀਆਂ ਫਿਲਮਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਆ। ਇੱਥੇ ਸੈਂਸਰ ਬੋਰਡ ਨੂੰ ਮੈਂ ਸਵਾਲ ਕਰਦਾ, ਆਪਣੇ ਦੇਸ਼ ਦੇ ਵਿੱਚ ਪਹਿਲਾਂ ਹੀ ਕੀ ਕੁਛ ਹੋਈ ਜਾਂਦਾ ਆ। ਕਲਕੱਤਾ ਦੇ ਵਿੱਚ ਨਰਸ ਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਉਹਦਾ ਕਿੰਨੀ ਬੇਰਹਿਮੀ ਦੇ ਨਾਲ ਕਤਲ ਹੋਇਆ, ਹਜੇ ਤੱਕ ਉਹਦੇ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ। ਉਦੋਂ ਬਾਅਦ ਚੋਂ ਉੱਤਰਾਖੰਡ ਦੇ ਵਿੱਚ ਕੀ ਕੁਛ ਹੋਇਆ, ਉਦੋਂ ਬਾਅਦ ਦੇ ਵਿੱਚ 4 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ, ਉਸ ਤੋਂ ਬਾਅਦ ਫਿਰ 70 ਸਾਲ ਤੋਂ ਉੱਪਰ ਬਜ਼ੁਰਗ ਮਾਤਾ ਦੇ ਨਾਲ ਰੇਪ ਹੋਇਆ। ਆਹ ਫਿਲਮ ਦੇ ਜ਼ਰੀਏ ਨਾਲੇ ਤਾਂ ਸਿੱਖਾਂ ਨੂੰ ਮਾੜਾ ਦਿਖਾਇਆ ਗਿਆ, ਨਾਲੇ ਦੇਸ਼ ਦੇ ਵਿੱਚ ਦੁਬਾਰਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਸੈਂਸਰ ਬੋਰਡ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਜਿਹੜੀਆਂ ਫਿਲਮਾਂ ਯਾਰ ਬੈਨ ਕਰਨ ਵਾਲੀਆਂ, ਤੁਸੀਂ ਉਹ ਕਿਉਂ ਨਹੀਂ ਕਰਦੇ? ਪਰ ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਕਸੂਰ ਸਾਡੇ ਲੋਕਾਂ ਦਾ, ਸੁੱਤੇ ਪਏ ਆ ਬਸ। ਜੇ ਤੁਸੀਂ ਇਹੋ ਜਿਹੀਆਂ ਫਿਲਮਾਂ ਰਿਲੀਜ਼ ਕਰ ਸਕਦੇ ਹੋ ਸੈਂਸਰ ਬੋਰਡ ਵਾਲਿਓ, ਤਾਂ ਜਿਹੜੀ ਸਾਡੇ ਦਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਵੀ ਰਿਲੀਜ਼ ਕਰੋ। ਤੇ ਸਾਡੇ ਲੋਕਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੱਲ ਦਾ ਵਿਰੋਧ ਕਰਨ ਵਾਲਾ ਹੁੰਦਾ, ਬੇਖੌਫ ਹੋ ਕੇ ਡਟ ਕੇ ਵਿਰੋਧ ਕਰਿਆ ਕਰੋ। ਜੇ ਤੁਸੀਂ ਅੱਜ ਨਹੀਂ ਬੋਲੋਗੇ, ਕੱਲ ਨੂੰ ਇਹ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰਨਗੇ, ਹੋਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ।
ਤੇ ਮੈਂ ਇਹ ਬੇਨਤੀਆਂ ਭਰਾਵੋ ਤੁਹਾਡੇ ਅੱਗੇ ਕਰਨੀਆਂ ਸੀ, ਤੇ video ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰੋ ਤੇ ਸਾਰਿਆਂ ਨੂੰ ਆਖੋ ਵੀ ਕੋਈ ਬੰਦਾ ਫਿਲਮ ਨਾ ਦੇਖਣ ਜਾਵੇ, ਠੀਕ ਹੈ ਨਾ? ਸਿੱਖਣ ਨੂੰ ਕੁਝ ਨਹੀਂ ਮਿਲਣਾ ਫਿਲਮ ਦੇ ਵਿੱਚੋਂ। ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ। ਕੋਈ ਨਾ ਇਹੋ ਜਿਹੀ ਫਿਲਮ ਦੇਖਣ ਜਾਇਓ ਬਸ।